ਹਾਂਜੀ, ਸ- ਅ, ਇੱਕ ਸਲੀਮ ਖਾਨ ਨਾਮ ਦਾ ਵਿਅਕਤੀ ਸੀਗਾ, ਅਮਲਾਲਾ ਰਹਿਣ ਅਮਲਾਲੇ ਦਾ ਰਹਿਣ ਵਾਲਾ ਸੀ, ਥਾਣਾ ਡੇਰਾ ਬੱਸੀ ਦਾ। ਇਹ ਤੇ ਪੰਜਾਬ ਤੇ ਹਰਿਆਣਾ ਦੇ ਵਿੱਚ ਤਕਰੀਬਨ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਸੀਗੇ। ਤੇ ਅ, ਜਿਹੜਾ ਅੱਜ ਅਸੀਂ ਇਹਦਾ ਜਿਹੜਾ ਘਰ ਡਿਮੋਲਿਸ਼ ਕਰ ਰਹੇ ਆ ਪੰਚਾਇਤੀ ਵਿਭਾਗ ਵਾਲੇ, ਤੇ ਸਾਡੇ ਤੋਂ ਉਹਨਾਂ ਨੇ ਪੁਲਿਸ ਮਦਦ ਮੰਗੀ ਸੀ, ਉਹ ਅਸੀਂ ਮੁਹੱਈਆ ਕਰਾਈ ਹੈ। ਤੇ ਅ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦਾ, ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਹੈ ਜੀ, ਉਹਦੀ ਲਗਾਤਾਰਤਾ ਦੇ ਵਿੱਚ ਅਸੀਂ ਜਿਹੜਾ ਇਹ ਲਗਾਤਾਰ ਕੰਮ ਕਰ ਰਹੇ ਹਾਂ। ਤੇ ਜਿਹੜਾ ਇਹ ਵਿਅਕਤੀ ਸੀਗਾ ਜਿਹਦਾ ਇਹ ਘਰ ਡਿਮੋਲਿਸ਼ ਕੀਤਾ, ਜਿਹੜਾ ਤੁਸੀਂ ਪ੍ਰਮਾਈਸਿਸ ਦੇਖ ਰਹੇ ਹੋ, ਇਹਨਾਂ ਪ੍ਰਮਾਈਸਿਸ ਤੋਂ ਇਹ ਲਗਾਤਾਰ ਇੱਥੋਂ ਨਸ਼ਾ ਸਪਲਾਈ ਕਰ ਰਿਹਾ ਸੀ। ਇਹਨੇ ਮੇਨ ਅੱਡਾ ਬਣਾਇਆ ਹੋਇਆ ਸੀ। ਇਹ ਸਿਰਫ ਪੰਜਾਬ 'ਚ ਹੀ ਨਹੀਂ ਸਪਲਾਈ ਕਰ ਰਿਹਾ ਸੀ, ਹਰਿਆਣੇ ਤੇ ਜਿਹੜੇ ਹੋਰ ਵੀ ਆਸੇ-ਪਾਸੇ ਬਾਰਡਰ ਜਿਹੜੇ ਡਿਸਟ੍ਰਿਕਟ ਲੱਗਦੇ ਨੇ ਹਰਿਆਣੇ ਦੇ, ਉਹਨਾਂ ਨੂੰ ਕਾਫੀ ਜ਼ਿਆਦਾ ਮਾਤਰਾ 'ਚ ਇੱਥੋਂ ਨਸ਼ਾ ਸਪਲਾਈ ਕਰ ਰਿਹਾ ਸੀ। ਇਹਦਾ ਮੇਨ ਹੱਬ ਸੀ। ਤੇ ਬਾਕੀ ਜੇ ਤੁਸੀਂ ਆਪਣੇ ਜਿਹੜੇ ਬ- ਜੋ ਸਾਡੇ ਕੋਲ ਇਹਦੀ ਜਾਣਕਾਰੀ ਆਈ ਤੇ ਜਦ ਅਸੀਂ ਪ੍ਰਮਾਈਸਿਸ ਵਗੈਰਾ ਇਹਦੇ ਚੈੱਕ ਕਰਾਏ ਤਾਂ ਸਾਨੂੰ ਪਤਾ ਲੱਗਿਆ ਇਹ ਜਿਹੜੇ ਇਲੀਗਲ ਕੰਸਟਰਕਟ ਕੀਤਾ ਹੋਇਆ ਇਹਨੇ ਪੰਚਾਇਤੀ ਲੈਂਡ ਤੇ। ਸੋ ਅੱਜ ਇਹ ਡਿਮੋਲਿਸ਼ ਕੀਤਾ ਜਾ ਰਿਹਾ ਹੈ। ਤੇ ਬਾਕੀ ਜਿਹੜਾ ਇਹਦਾ ਅ, ਜਿਹੜੇ ਹੋਰ ਵੀ ਇਹਦੇ ਸਹਿਯੋਗੀ ਆ, ਉਹਨਾਂ ਦੇ ਬਾਰੇ ਅਸੀਂ ਜਾਣਕਾਰੀ ਇਕੱਠੀ ਕਰ ਰਹੇ ਹਾਂ ਤੇ ਉਹਦੇ ਖਿਲਾਫ ਵੀ ਅੱਗੇ ਕਾਰਵਾਈ ਕਰ ਦੇਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।